ਚਲੋ ਅਸੀਂ ਤਾਂ ਜੀ ਮਿੱਟੀ ਪਾ ਕੇ ਪਾਰਕ ਬਣਾਉਣ ਲੱਗੇ, ਫਿਰ ਗਹਾਰੇ ਤਾਂ ਇਹ ਲਾ ਸਕਦੇ ਨੇ, ਉਹਦਾ ਗੰਦ ਪਾਏ ਰਹੇ ਨੇ।
ਸਰ ਤੁਸੀਂ ਬੂਟੇ ਪਟਾ ਕੇ ਪਾਣੀ, ਗੰਦਾ ਪਾਣੀ ਦੇ ਵਿੱਚ ਪਾ ਰਹੇ, ਬੂਟੇ ਪਟਾ ਕੇ ਪਾ ਰਹੇ ਹੋ, ਵਧੀਆ ਗੱਲ ਹੈ।
ਕੀ ਮਸਲਾ ਜੀ ਇਹ?
ਇਹ ਮਸਲਾ ਜੀ ਇਹ ਆਪਣਾ ਬਰਸਾਤੀ ਪਾਣੀ ਦਾ ਨਾਲਾ ਸੀ ਜੀ ਇਹ, ਉੱਥੇ ਤੱਕ ਰੋੜੀ ਦੇ ਪੁਲ ਤੱਕ।
ਹਾਂਜੀ।
ਇਹ ਉਹ ਸਿਰੇ ਤੋਂ ਦੱਬਦੇ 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 ਉਰੇ ਆ ਗਏ ਜੀ।
ਮਸਲਾ ਅਸੀਂ ਇੱਥੇ ਦੇਖੋ ਜੀ ਯਾਰ, ਨਹਿਰ ਦੀ ਜਗ੍ਹਾ ਤੀ ਜੀ ਖਾਲੀ ਆ, ਉਰੇ ਨਾਲਾ ਲੰਘ ਰਿਹਾ ਸੀ, ਗੰਦੇ ਦੀ ਜੀ ਕਹਿਣ ਦਾ ਭਾਵ।
ਅੱਛਾ ਜੀ।
ਤੇ ਅਸੀਂ ਉਰੇ ਮਿੱਟੀ ਪਾ ਕੇ ਜੀ ਵਧੀਆ ਪਾਰਕ ਬਣਾਉਣ ਦੀ ਸੋਚ ਰਹੇ ਤੇ ਪਾਰਕ ਬਣਾਵਾਂਗੇ, ਪਿੰਡ ਦੇ ਵਰਤਣਗੇ ਜੀ ਬੰਦੇ ਸਾਰੇ। ਤੇ ਇੱਧਰ ਲਵੇ ਸਕੂਲ ਹੈ ਜੀ ਪ੍ਰਾਇਮਰੀ, ਵੀ ਇੱਥੇ ਗਰਾਊਂਡ ਨੇ ਦੀ ਸਕੂਲ 'ਚ ਵੀ ਉਰੇ ਗਰਾਊਂਡ ਵਰਤੋਂ ਚ ਆ ਜਾਊਗਾ ਜੀ, ਝੁੱਲੇ ਲਾ ਕੇ ਵਧੀਆ ਵਰਤਣ ਨੂੰ ਹੋਊਗੀ ਜਗ੍ਹਾ ਪਿੰਡ ਦੇ। ਤੇ ਇਹ ਹੁਣ ਇੱਥੋਂ ਕਰ ਰਹੇ ਨੇ ਜੀ ਵੀ ਉਰੇ ਮਿੱਟੀ ਪਾ ਕੇ ਵੀ ਨਾਲਾ ਅਸੀਂ ਦੁਬਾਰੇ ਕੱਢਣਾ ਜੀ, ਵੀ ਦੁਬਾਰੇ ਗੰਦ ਪਾਉਣਾ।
ਕੌਣ ਕਹਿ ਰਿਹਾ ਜੀ ਇਹ?
ਇਹ ਵਿਰੋਧੀ ਧਿਰ ਕਹਿ ਰਹੀ ਹੈ ਜੀ।
ਵਿਰੋਧੀ ਧਿਰ ਕੌਣ ਹੈ ਜੀ? ਪੰਚਾਇਤ ਹੈ, ਤੁਸੀਂ ਪੰਚਾਇਤ?
ਪੰਚਾਇਤ ਹੈ ਜੀ, ਪੰਚਾਇਤ।
ਬਹੁਤ ਦਾਅਵੇ ਕੀਤੇ ਜਾਂਦੇ ਨੇ, ਦਰਖਤ ਲਗਾਓ, ਰੁੱਖ ਲਗਾਓ, ਇਦਾਂ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਜੇ ਲਗਾਏ ਨੇ ਬਾਈ, ਫਿਰ ਇਹ ਪੱਟਣ ਦੇ ਘਰ ਪੱਟਣ ਦੀ ਗੱਲ ਹੋ ਰਹੀ ਹੈ। ਤਣਾਅ ਕਿਉਂ ਵਧਿਆ, ਕਾਰਨ ਕੀ ਹੈ, ਇਹ ਕਿਉਂ ਇਹ ਕਹਿ ਰਹੇ ਨੇ ਵੀ ਇਦਾਂ ਕਰਨਾ ਹੈ?
ਕਾਰਨ ਜੀ ਉਰੇ ਤਿੰਨ ਗਹਾਰੇ ਤੇ ਜੀ, ਤੇ ਉਹਨਾਂ ਕਰਕੇ ਜ਼ਿਆਦਾ ਮਸਲਾ ਉਹ ਹੋਇਆ ਜੀ। ਉਹ ਕਹਿੰਦੇ ਵੀ ਅਸੀਂ ਗਹਾਰੇ ਚੱਕਣੇ ਨਹੀਂ ਜੀ, ਵੀ ਅਸੀਂ ਗਹਾਰੇ ਉਰੇ ਰੱਖਣੇ ਵੀ ਨੇ। ਤੇ ਦੇਖੋ ਨਾ ਤਾਂ ਇਹ ਜਗ੍ਹਾ ਪਿੰਡ ਦੀ ਹੈ ਜੀ, ਨਾ ਕਿਸੇ ਦੇ ਘਰ ਦੀ ਹੈ ਜੀ। ਅਸੀਂ ਕਹਿੰਦੇ ਵੀ ਇਹ ਜਗ੍ਹਾ ਸਾਰੇ ਪਿੰਡ ਦੀ ਵਰਤੋਂ ਚ ਆਵੇ ਜੀ, ਤੇ ਇਹ ਕਹਿੰਦੇ ਨੇ ਵੀ ਅਸੀਂ ਉਹ ਵਰਤਣੀ ਆ, ਵੀ ਬਸ ਜਿਹੜੀ ਤੇ ਸਾਡਾ ਕਬਜ਼ਾ ਹੋਵੇ ਉਹ ਸਾਡੀ ਹੋਈ ਹੈ ਜੀ, ਵੀ ਹੋਰ ਨੂੰ ਨਹੀਂ ਦੇਣੀ ਅਸੀਂ।
ਅਸੀਂ ਵੀ ਇਹੀ ਸੋਚਿਆ ਵੀ ਬੱਚੇ ਤਾਂ ਆਪਣੇ ਨੇ ਨਾ, ਸਕੂਲ ਵੀ ਆਪਣਾ ਹੀ ਆ ਤੇ ਜਗ੍ਹਾ ਵੀ ਆਪਾਂ ਸਰਕਾਰੀ ਹੈ ਇਹ, ਕੋਈ ਗੱਲ ਨਹੀਂ ਆਪਾਂ ਇਹਨੂੰ ਸਾਫ਼ ਕਰ ਲੈਂਦੇ ਹਾਂ। 3 ਲੱਖ ਦੀ ਇੱਥੇ ਮਿੱਟੀ ਪਵਾਈ ਜੀ, ਆਹ ਸਾਰੀ ਅਸੀਂ ਪਵਾਈ। ਇਹ ਸੋਚਦੇ ਨੇ ਵੀ ਜਿਹੜਾ ਗੰਦ ਹੈ ਚੱਕਿਆ ਜਾਵੇ। ਅਸੀਂ ਸੁਥਰੇ ਸਾਫ਼ ਸੁਥਰੇ ਸ਼ਾਮ ਨੂੰ ਵੀ ਨਿਕਲਦੇ, ਲੇਡੀਜ਼ ਵੀ ਨਿਕਲਦੀਆਂ, ਬੱਚੀਆਂ ਵੀ ਨਿਕਲਦੀਆਂ, ਬੱਚੇ ਦੇ ਨਾਲ ਪਰਿਵਾਰ ਵੀ ਨਿਕਲਦੇ ਨੇ, ਉਹ ਇੱਧਰ ਘੁੰਮਣ ਨੂੰ ਆਉਂਦੇ ਨੇ ਨਹਿਰ ਤੇ, ਠੀਕ ਹੈ ਜੀ।
ਨਹਿਰ ਤੇ।
ਉਹ ਸੋਚਦੇ ਨੇ ਸਾਫ਼ ਹੋ ਜੇ, ਬੈਠਣ ਨੂੰ ਵੀ ਬਜ਼ੁਰਗਾਂ ਦੇ, ਬੱਚਿਆਂ ਦੇ।
ਜੀ ਪੰਚਾਇਤ ਕੀ ਕਹਿ ਰਹੀ ਹੈ ਜੀ? ਪੰਚਾਇਤ ਤਾਂ ਆਪ ਖੁਦ
ਜੀ ਅਸੀਂ ਮਿੱਟੀ ਵੀ ਚੱਕਣੀ ਹੈ, ਠੀਕ ਹੈ, ਜੇਸੀਬੀ ਆਊਗੀ ਇੱਥੇ ਵੀ ਅਸੀਂ ਮਿੱਟੀ ਚੱਕ ਕੇ ਇੱਥੇ ਦੇ ਨਾਲਾ ਬਣਾਉਣਾ।
ਮੈਂਬਰ ਸਾਡੇ ਪੱਖ 'ਚ ਨੇ ਜੀ।
ਜਿਹੜੇ ਬੂਟੇ ਲਾਏ ਨੇ ਜੀ ਤੁਸੀਂ,
ਇਹ ਪੱਟਣਗੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok Channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪਟਿਆਲਾ ਦਿਹਾਤੀ ਦਾ ਪਿੰਡ ਆ ਲੋਟ, ਲੋਟ ਦੇ ਵਿੱਚ ਖੜੇ ਆ ਜਿੱਥੇ ਇੱਕ ਮਸਲਾ ਸਾਹਮਣੇ ਆਇਆ ਏ। ਜੰਗਲਾਤ ਵਿਭਾਗ ਦੀ ਜਿਹੜੀ ਜਗ੍ਹਾ ਏ ਉਹਦੇ ਵਿੱਚ ਪਿੰਡ ਦੇ ਨੌਜਵਾਨਾਂ ਵੱਲੋਂ ਮਿੱਟੀ ਪਾ ਕੇ ਬੂਟੇ ਲਗਾਏ ਗਏ ਨੇ ਤੇ ਉਸ ਦੇ ਕਾਰਨ ਕੋਈ ਮਸਲਾ ਖੜਾ ਹੋਇਆ ਏ। ਮਸਲਾ ਕੀ ਖੜਾ ਹੋਇਆ ਏ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੋ ਧੜੇ ਨੇ ਜਿਹੜੇ ਬਣੇ ਪਏ ਨੇ, ਕੁਝ ਤਾਂ ਪਿੰਡ ਦੇ ਵਿਅਕਤੀ ਨੇ ਜਿਹੜੇ ਉੱਧਰ ਖੜੇ ਨੇ, ਉਹ ਵੀ ਦਿਖਾ ਦਿਓ ਇੱਕ ਵਾਰ, ਤੇ ਦੂਜੀ ਸਾਈਡ ਤੇ ਵੀ ਪਿੰਡ ਦੇ ਜਿਹੜੇ ਵਿਅਕਤੀ ਨੇ, ਉਹ ਇੱਥੇ ਖੜੇ ਨੇ। ਕੀ ਗੱਲ ਆ, ਕੀ ਆ ਕਾਰਨ, ਕਿਉਂ ਇਕੱਠ ਹੋਇਆ? ਪ੍ਰਸ਼ਾਸਨ ਪਹੁੰਚਿਆ ਏ, ਜੰਗਲਾਤ ਵਿਭਾਗ ਦੇ ਅਧਿਕਾਰੀ ਪਹੁੰਚੇ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਹੁਸਨਪ੍ਰੀਤ ਸਿੰਘ ਜੀ।
ਹੁਸਨਪ੍ਰੀਤ ਜੀ, ਕੀ ਆ ਸਾਰਾ ਮਸਲਾ, ਕਿਉਂ ਤਣਾਅ ਬਣਿਆ ਵਾ, ਕਿਉਂ ਦੋ ਧੜੇ ਬਣੇ ਨੇ ਪਿੰਡ ਦੇ ਵਿੱਚ, ਲੋਕ ਇਕੱਠੇ ਹੋਏ ਨੇ?
ਮਸਲਾ ਅਸੀਂ ਇੱਥੇ ਦੇਖੋ ਜੀ ਯਾਰ, ਨਹਿਰ ਦੀ ਜਗ੍ਹਾ ਤੀ ਜੀ ਖਾਲੀ ਆ, ਉਰੇ ਨਾਲਾ ਲੰਘ ਰਿਹਾ ਸੀ, ਗੰਦੇ ਤੀ ਜੀ ਕਹਿਣ ਦਾ ਭਾਵ।
ਅੱਛਾ ਜੀ।
ਤੇ ਅਸੀਂ ਉਰੇ ਮਿੱਟੀ ਪਾ ਕੇ ਜੀ ਵਧੀਆ ਪਾਰਕ ਬਣਾਉਣ ਦੀ ਸੋਚ ਰਹੇ ਤੇ ਪਾਰਕ ਬਣਾਵਾਂਗੇ, ਪਿੰਡ ਦੇ ਵਰਤਣਗੇ ਜੀ ਬੰਦੇ ਸਾਰੇ। ਤੇ ਇੱਧਰ ਲਵੇ ਸਕੂਲ ਹੈ ਜੀ ਪ੍ਰਾਇਮਰੀ, ਵੀ ਇੱਥੇ ਗਰਾਊਂਡ ਨਹੀਂ ਦੀ ਸਕੂਲ 'ਚ ਵੀ ਉਰੇ ਗਰਾਊਂਡ ਵਰਤੋਂ ਚ ਆ ਜਾਊਗਾ ਜੀ, ਝੁੱਲੇ ਲਾ ਕੇ ਵਧੀਆ ਵਰਤਣ ਨੂੰ ਹੋਊਗੀ ਜਗ੍ਹਾ ਪਿੰਡ ਦੇ। ਤੇ ਇਹ ਹੁਣ ਇੱਥੋਂ ਕਰ ਰਹੇ ਨੇ ਜੀ ਵੀ ਉਰੇ ਮਿੱਟੀ ਪਾ ਕੇ ਵੀ ਨਾਲਾ ਅਸੀਂ ਦੁਬਾਰੇ ਕੱਢਣਾ ਜੀ, ਵੀ ਦੁਬਾਰੇ ਗੰਦ ਪਾਉਣਾ।
ਕੌਣ ਕਹਿ ਰਿਹਾ ਜੀ ਇਹ?
ਇਹ ਵਿਰੋਧੀ ਧਿਰ ਕਹਿ ਰਹੀ ਹੈ ਜੀ।
ਵਿਰੋਧੀ ਧਿਰ ਕੌਣ ਹੈ ਜੀ? ਪੰਚਾਇਤ ਹੈ? ਤੁਸੀਂ ਪੰਚਾਇਤ?
ਪੰਚਾਇਤ ਹੈ ਜੀ, ਪੰਚਾਇਤ।
ਅੱਛਾ ਜੀ।
ਹਾਂਜੀ।
ਨਹੀਂ, ਸਵੱਛ ਭਾਰਤ ਦੇ ਦਾਅਵੇ ਕੀਤੇ ਜਾਂਦੇ ਨੇ ਕਿ ਭਾਰਤ ਸਵੱਛ, ਸਾਫ ਸੁਥਰਾ ਰੱਖੋ, ਬਹੁਤ ਦਾਅਵੇ ਕੀਤੇ ਜਾਂਦੇ ਨੇ, ਦਰਖਤ ਲਗਾਓ, ਰੁੱਖ ਲਗਾਓ, ਇਦਾਂ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਜੇ ਲਗਾਏ ਨੇ ਬਾਈ, ਫਿਰ ਇਹ ਪੱਟਣ ਦੇ ਘਰ ਪੱਟਣ ਦੀ ਗੱਲ ਹੋ ਰਹੀ ਹੈ?
ਗੱਲ ਤਾਂ ਕਹਿੰਦੇ ਪੱਟਣ ਦੀ ਹੋ ਰਹੀ ਹੈ ਜੀ। ਬਾਕੀ ਹੁਣ ਤੁਸੀਂ ਦੇਖ ਸਕਦੇ ਹੋ, ਅਸੀਂ ਉਰੇ ਲਿਆ ਕੇ ਬੂਟੇ ਲਾਏ ਨੇ ਜੀ, ਤੇ ਹੁਣ ਉਧਰ ਮੰਤਰੀ ਸਾਹਿਬ ਆ ਰਹੇ ਨੇ ਜੀ, ਕੋਈ DFO ਆ ਰਹੇ ਨੇ ਤੇ ਪੁਲਿਸ ਵਾਲੇ ਵੀ ਆਏ ਖੜੇ ਨੇ। ਤੇ ਦੇਖਦੇ ਹਾਂ ਜੀ ਹੁਣ ਕੀ ਕਰਦੇ ਨੇ ਉਹ ਗੱਲ ਹਜੇ ਉਹਨਾਂ ਦੀ ਪੱਟਣ ਦੀ ਉਹ ਚੱਲ ਰਹੀ ਹੈ ਜੀ।
ਜੀ। ਅੱਛਾ, ਤਣਾਅ ਕਿਉਂ ਵਧਿਆ ਬਾਈ ਜੀ? ਹਰ ਕੋਈ ਕਹਿੰਦਾ ਕਿ ਸਾਡਾ ਪਿੰਡ ਸਾਫ਼ ਸੁਥਰਾ ਹੋਵੇ, ਦੇਖਣ ਨੂੰ ਸੋਹਣਾ ਲੱਗੇ। ਤਣਾਅ ਕਿਉਂ ਵਧਿਆ, ਕਾਰਨ ਕੀ ਹੈ, ਇਹ ਕਿਉਂ ਇਹ ਕਹਿ ਰਹੇ ਨੇ ਵੀ ਇਦਾਂ ਕਰਨਾ ਹੈ?
ਕਾਰਨ ਜੀ ਉਰੇ ਤਿੰਨ ਗਹਾਰੇ ਤੇ ਜੀ, ਤੇ ਉਹਨਾਂ ਕਰਕੇ ਜ਼ਿਆਦਾ ਮਸਲਾ ਉਹ ਹੋਇਆ ਜੀ। ਉਹ ਕਹਿੰਦੇ ਵੀ ਅਸੀਂ ਗਹਾਰੇ ਚੱਕਣੇ ਨਹੀਂ ਜੀ, ਵੀ ਅਸੀਂ ਗਹਾਰੇ ਉਰੇ ਰੱਖਣੇ ਵੀ ਨੇ। ਤੇ ਦੇਖੋ ਨਾ ਤਾਂ ਇਹ ਜਗ੍ਹਾ ਪਿੰਡ ਦੀ ਹੈ ਜੀ, ਨਾ ਕਿਸੇ ਦੇ ਘਰ ਦੀ ਹੈ ਜੀ। ਅਸੀਂ ਕਹਿੰਦੇ ਵੀ ਇਹ ਜਗ੍ਹਾ ਸਾਰੇ ਪਿੰਡ ਦੀ ਵਰਤੋਂ ਚ ਆਵੇ ਜੀ, ਤੇ ਇਹ ਕਹਿੰਦੇ ਨੇ ਵੀ ਅਸੀਂ ਉਹ ਵਰਤਣੀ ਆ, ਵੀ ਬਸ ਜਿਹੜੀ ਤੇ ਸਾਡਾ ਕਬਜ਼ਾ ਹੋਵੇ ਉਹ ਸਾਡੀ ਹੋਈ ਹੈ ਜੀ, ਵੀ ਹੋਰ ਨੂੰ ਨਹੀਂ ਦੇਣੀ ਅਸੀਂ।
ਅੱਛਾ ਬਈ, ਇਹ ਜਿਹੜੀ ਨਹਿਰੀ ਵਿਭਾਗ ਦੀ ਜਗ੍ਹਾ ਆ, ਇੱਕ ਗੁਹਾਰੇ ਦਿਖਾ ਦਿਓ, ਸਾਈਡ ਤੇ ਗੁਹਾਰੇ ਵੀ ਲੱਗੇ ਹੋਏ ਦਿਖਦੇ ਹੋਣੇ। ਕਹਿੰਦੇ ਜੀ ਇਹ ਗੁਹਾਰਿਆਂ ਦਾ ਮਸਲਾ ਹੈ ਇਹਨਾਂ ਦੇ ਦੱਸਣ ਮੁਤਾਬਕ, ਇਹ ਕਹਿੰਦੇ ਚੱਕਣੇ ਨਹੀਂ ਅਸੀਂ।
ਹਾਂਜੀ, ਇਹ ਕਹਿੰਦੇ ਜੀ ਵੀ ਕੁਛ ਹੋ ਜੇ ਵੀ ਇਹ ਗਹਾਰੇ ਨਹੀਂ ਇੱਥੋਂ ਹਟਣਗੇ, ਵੀ ਬਾਕੀ ਜੋ ਤੁਹਾਤੋਂ ਹੁੰਦਾ ਤੁਸੀਂ ਕਰ ਲਓ।
ਠੀਕ ਹੈ।
ਹਾਂਜੀ।
ਹਾਂਜੀ ਸਰਦਾਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਮਸਲੇ ਨੂੰ, ਕੀ ਹੈ ਜੀ ਸਾਰਾ ਕਾਰਨ? ਨਾਮ ਕੀ ਹੈ ਜੀ?
ਮੇਰੇ ਨੂੰ ਪ੍ਰੇਮ ਸਿੰਘ ਹੈ ਜੀ ਨਾਮ।
ਜੀ।
ਤੇ ਇੱਥੇ ਕਾਰਨ ਕੋਈ ਨਹੀਂ ਬਣਿਆ। ਇਹ ਬੱਚੇ ਜਿਹੜੇ ਪਿੰਡ ਦੇ ਕਲੱਬ ਦੇ ਬੱਚੇ ਨੇ, ਇਹ ਇਹਨਾਂ ਦੀ ਸੋਚ ਹੈ ਜਿਹੜੀ ਅੱਜ ਵਗਤ ਚੁੱਕੀ ਅੱਗੇ। ਇਹ ਸੋਚਦੇ ਨੇ ਵੀ ਜਿਹੜਾ ਗੰਦ ਹੈ ਚੱਕਿਆ ਜਾਵੇ, ਅਸੀਂ ਸੁਥਰੇ ਸਾਫ ਸੁਥਰੇ ਸ਼ਾਮ ਨੂੰ ਵੀ ਨਿਕਲਦੇ, ਲੇਡੀਜ਼ ਵੀ ਨਿਕਲਦੀਆਂ, ਬੱਚੀਆਂ ਵੀ ਨਿਕਲਦੀਆਂ, ਬੱਚੇ ਦੇ ਨਾਲ ਪਰਿਵਾਰ ਵੀ ਨਿਕਲਦੇ ਨੇ, ਉਹ ਇੱਧਰ ਘੁੰਮਣ ਨੂੰ ਆਉਂਦੇ ਨੇ ਨਹਿਰ ਤੇ ਠੀਕ ਹੈ ਜੀ।
ਨਹਿਰ ਤੇ। ਜੀ।
ਉਹ ਸੋਚਦੇ ਨੇ ਵੀ ਸਾਫ਼ ਹੋ ਜੇ, ਬੈਠਣ ਨੂੰ ਵੀ ਬਜ਼ੁਰਗਾਂ ਦੇ, ਬੱਚਿਆਂ ਦੇ। ਤੀਸਰੀ ਗੱਲ, ਇਹ ਸਕੂਲ ਹੈ ਜਿਹੜਾ ਪ੍ਰਾਇਮਰੀ ਸਕੂਲ।
ਇਹ ਸਕੂਲ ਹੈ ਜੀ?
ਹਾਂਜੀ ਹਾਂ, ਸਕੂਲ ਹੈ ਜੀ। ਇਹਨੂੰ ਕੋਈ ਰਸਤਾ ਨਹੀਂ ਹੈਗਾ ਉੱਧਰ ਦੀ, ਉੱਧਰ ਦੀ ਪਾਣੀ ਹੈ।
ਅੱਛਾ ਜੀ।
ਗੱਡੀ ਟੀਚਰਾਂ ਦੀ ਮਸੀਂ ਮੁਸ਼ਕਲ ਨਾਲ ਜਾਂਦੀ ਹੈ। ਇਹਨਾਂ ਨਾਲ ਅਸੀਂ ਵੀ ਕੰਪਰੋਮਾਈਜ਼ ਕਰਿਆ। ਇਹ ਕਹਿੰਦੇ ਵੀ ਸਕੂਲ ਜਿਹੜਾ ਹੈ, ਸਾਨੂੰ ਇੱਧਰ ਗੇਟ ਲੱਗ ਜੂ, ਉਧਰ ਬੱਚਿਆਂ ਨੂੰ ਪਾਣੀ ਆਉਂਦਾ, ਇੱਧਰ ਦੀ ਬੱਚੇ ਸਾਫ਼ ਸੁਥਰੇ ਆ ਸਕਦੇ ਨੇ ਖੇਡਣ ਨੂੰ, ਬੱਚਿਆਂ ਦੇ ਇੱਥੇ ਪਾਰ ਉਹ ਝੂਲੇ ਚੱਲ ਲੱਗ ਜਾਣਗੇ।
ਜੀ।
ਉਹ ਵੀ ਇਹ ਮੰਨਦੇ ਨੇ। ਅਸੀਂ ਵੀ ਇਹੀ ਸੋਚਿਆ ਵੀ ਬੱਚੇ ਤਾਂ ਆਪਣੇ ਨੇ ਨਾ, ਸਕੂਲ ਵੀ ਆਪਣਾ ਹੀ ਆ ਤੇ ਜਗ੍ਹਾ ਵੀ ਆਪਾਂ ਸਰਕਾਰੀ ਹੈ ਇਹ, ਕੋਈ ਗੱਲ ਨਹੀਂ, ਆਪਾਂ ਇਹਨੂੰ ਸਾਫ਼ ਕਰ ਲੈਂਦੇ ਹਾਂ।
ਜੀ।
3 ਲੱਖ ਦੀ ਇੱਥੇ ਮਿੱਟੀ ਪਵਾਈ ਜੀ।
ਜੀ।
ਆਹ ਸਾਰੀ ਅਸੀਂ ਪਵਾਈ।
ਅੱਛਾ, ਇਹ ਮਿੱਟੀ ਬੱਚਿਆਂ ਨੇ ਪਵਾਈ ਹੈ?
ਬੱਚਿਆਂ ਨੇ ਪਵਾਈ ਜੀ ਇਹ ਆਪਣੇ ਪੈਸੇ ਲਾ ਕੇ, ਠੀਕ ਹੈ।
ਅੱਛਾ ਜੀ।
ਸਿਰਫ ਇਹਨਾਂ ਦੇ ਤਿੰਨ ਗੁਹਾਰਿਆਂ ਕਰਕੇ ਇਹ ਸਾਰਾ ਮਸਲਾ ਹੋਇਆ, ਹੋਰ ਕੋਈ ਚੱਕਰ ਨਹੀਂ, ਹੋਰ ਕਿਸੇ ਦਾ ਕੋਈ ਰੌਲਾ ਨਹੀਂ, ਨਾ ਅਸੀਂ ਕਿਸੇ ਨਾਲ ਲੜਨਾ ਹੈ, ਨਾ ਭਿੜਨਾ ਹੈ। ਸਿਰਫ ਕੀ ਹੈ, ਅਸੀਂ ਇਨਸਾਫ ਮੰਗਦੇ ਹਾਂ ਮਹਿਕਮੇ ਕੋਲੋਂ, ਸਰਕਾਰ ਕੋਲੋਂ ਵੀ ਸਾਡੇ ਵਿੱਚ ਕਿਉਂ ਰੋਕਿਆ ਜਾ ਸਕਦਾ।
ਹੁਣ ਪ੍ਰਸ਼ਾਸਨ ਪਹੁੰਚਿਆ ਜੀ, ਕੀ ਲੱਗ ਰਿਹਾ, ਕਾਰਨ ਕੀ ਆ, ਕਿੱਦਾਂ ਦਾ ਸਥਿਤੀ ਬਣੀ ਵੀ ਆ?
ਕੋਈ ਨਹੀਂ, ਪ੍ਰਸ਼ਾਸਨ ਨੂੰ ਜੋ ਅਜੇ ਤੱਕ ਤਾਂ ਕੋਈ ਗੱਲ ਨਹੀਂ ਹੋਈ। ਪਰਸੋਂ ਆਏ ਡੀਓ ਸਾਹਿਬ ਆਏ ਸੀ, ਉਹ ਕਹਿੰਦੇ ਵੀ ਅਜੇ ਤੱਕ ਕੁਝ ਨਹੀਂ ਕਰਨਾ ਤੁਸੀਂ।
ਠੀਕ ਹੈ ਜੀ।
ਠੀਕ ਹੈ ਜੀ। ਅਸੀਂ ਕਿਹਾ ਵੀ ਇੱਥੇ ਦੇਖੋ ਇਹ ਗਹਾਰੇ ਤੁਸੀਂ ਲੱਗੇ ਰਹਿਣ ਦਿਓ, ਹੋਰ ਨਾ ਸਟਾਓ ਗੰਦ। ਉਹ ਕਹਿੰਦੇ ਵੀ ਕੋਈ ਗੰਦ ਹੋਰ ਨਹੀਂ ਹੋਊ ਇੱਥੇ ਗੁਹਾਰੇ ਲੱਗਣ ਦਿਓ, ਚੱਕਿਓ ਨਾ।
ਜੀ।
ਅਸੀਂ ਕਿਹਾ ਵੀ ਤੁਹਾਡੀ ਗੱਲ ਅਸੀਂ ਮੰਨਦੇ ਹਾਂ, ਪਰ ਇਹ ਆ ਵੀ ਇੱਥੇ ਗੰਦ ਹੋਰ ਪਾਊ ਨਾ ਕੋਈ। ਉਹ ਕਹਿੰਦੇ ਕੋਈ ਨਹੀਂ ਪਾਊ, ਹੁਣ ਤੋਂ ਬਾਅਦ ਕੋਈ ਨਹੀਂ ਇੱਥੇ, ਕਿਉਂਕਿ ਇਹ ਜਾਣ ਬੁੱਝ ਕੇ ਇੱਥੇ ਗੋਬਰ ਸਿੱਟਣਾ, ਗੰਦ ਸਿੱਟਣਾ। ਉਹ ਦੇਖੋ, ਉਹ ਸਿੱਟਿਆ ਪਿਆ, ਦੇਖੋ ਉਹ ਮਾਰੋ ਪੱਥਰ, ਉਹ ਹੁਣ ਸਿੱਟ ਕੇ ਗਏ ਨੇ, ਆਹ ਡੱਕੇ ਸਿੱਟ ਗਏ ਨੇ, ਆਹ ਦੇਖ ਝਿੰਗਾ ਲਾਤੀਆਂ। ਇਹ ਉਹ ਤੋਂ ਬਾਅਦ ਡੀਐਫ ਸਾਹਿਬ ਤੋਂ ਬਾਅਦ ਹੀ ਸਿੱਟਿਆ ਹੈ।
ਜੀ।
ਅਸੀਂ ਉਹਨਾਂ ਨੂੰ ਸਾਰਿਆਂ ਨੂੰ ਮਹਿਕਮੇ ਨੂੰ ਦੱਸਿਆ ਵੀ ਆਹ ਗੱਲ ਆ, ਸਾਡੇ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਅਸੀਂ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ, ਸਿਰਫ ਪਿੰਡ ਹੈ ਸਾਡਾ, ਅਸੀਂ ਰਹਿਣਾ ਇੱਥੇ।
ਨਹੀਂ, ਹਰ ਕੋਈ ਚਾਹੁੰਦਾ ਕਿ ਪਿੰਡ ਸਾਡਾ ਸਾਫ਼ ਸੁਥਰਾ ਹੋਵੇ, ਸੋਹਣਾ ਲੱਗੇ, ਫਿਰ ਕਿਉਂ ਨਹੀਂ ਸਮਝਦੇ?
ਤੀਸਰੀ ਗੱਲ ਇਹ ਵੀ ਹੈ ਕਿ ਸੀਵਰੇਜ ਦਾ ਪਾਣੀ ਜਿਹੜਾ ਹੈ ਉਹ ਸਰਕਾਰੀ ਜਗ੍ਹਾ 'ਚ ਪੈ ਨਹੀਂ ਸਕਦਾ, ਮਹਿਕਮੇ ਦੀ ਜਗ੍ਹਾ 'ਚ। ਅਸੀਂ ਹੋਰ ਕੁਝ ਨਹੀਂ ਕਹਿੰਦੇ, ਠੀਕ ਹੈ। ਮੀਂਹ ਦਾ ਪਾਣੀ
ਅੱਛਾ, ਸੀਵਰੇਜ ਦਾ ਪਿੰਡ ਦਾ ਪਾਣੀ ਵੀ ਇੱਥੇ ਆਉਂਦਾ?
ਆਹ ਦੇਖੋ, ਆਹ ਨਾਲਾ ਆਉਂਦਾ, ਆਹ ਗੰਦਾ ਪਾਣੀ ਇੱਥੇ ਆਉਂਦਾ ਇੱਥੇ। ਹੁਣ ਹਾਂ, ਇਹ ਸੋਚਦੇ ਨੇ ਵੀ ਅਸੀਂ ਨਾਲਾ ਪੱਟ ਕੇ ਇੱਥੇ ਪਾਣੀ ਖੜਾਈਏ। ਜੇ ਮੀਂਹ ਦਾ ਹੋਵੇ ਇਸ਼ੂ ਤੇ ਫਿਰ ਤਾਂ ਗੱਲ ਜਿਸ ਨਾਲ ਨਹਿਰ ਵੱਢ ਲਓ। ਪਹਿਲਾਂ ਅਸੀਂ ਵੱਢਦੇ ਰਹੇ ਹਾਂ, ਨਹਿਰ ਵੱਢਦੇ ਰਹੇ ਹਾਂ। ਜੇ ਮੀਂਹ ਦਾ ਇਸ਼ੂ ਤਾਂ ਮੀਂਹ ਨਹਿਰ ਵੱਢ ਲਓ, ਇੱਥੇ ਨੂੰ ਨਾਲਾ ਕੱਢਣ ਦੀ ਕੀ ਲੋੜ ਪੈ ਗਈ?
ਜੀ।
ਮੰਨਦੇ ਗੱਲ? ਇਹ ਸਾਰਾ ਗੱਲ ਇਸੇ ਕਰਕੇ ਆ, ਹੋਰ ਸਾਡਾ ਕੋਈ ਰੌਲਾ ਮੰਗ ਕੀ ਹੈ, ਸਾਡਾ ਪਾਰਕ ਬਣੇ ਨਾਲਾ ਇੱਧਰ ਨੂੰ ਕੀ ਕੱਢਣਾ, ਗੰਦੇ ਪਾਣੀ ਦਾ ਨਾਲਾ ਨਾ ਪਾਉਣ।
ਹੁਣ ਤੁਹਾਡੀ ਮੰਗ ਕੀ ਹੈ ਜੀ? ਜੀ।
ਮੀਂਹ ਦਾ ਨਿਕਲਦਾ ਪਾਣੀ ਠੀਕ ਹੈ, ਮੀਂਹ ਦਾ ਤਾਂ ਗੱਲ ਚੀਜ਼।
ਨਹੀਂ, ਪੰਚਾਇਤ ਕੀ ਕਹਿ ਰਹੀ ਹੈ ਜੀ? ਪੰਚਾਇਤ ਤਾਂ ਆਪ ਖੁਦ
ਉਹ ਤਾਂ ਕਹਿੰਦੇ ਜੀ ਅਸੀਂ ਮਿੱਟੀ ਵੀ ਚੱਕਣੀ ਹੈ, ਠੀਕ ਹੈ।
ਪੰਚਾਇਤ ਤਾਂ ਦੋ ਮੈਂਬਰ ਸਾਡੇ ਪੱਖ 'ਚ ਨੇ ਜੀ।
ਜੇਸੀਬੀ ਆਊਗੀ ਇੱਥੇ ਵੀ ਅਸੀਂ ਮਿੱਟੀ ਚੱਕ ਕੇ ਇੱਥੇ ਦੇ ਨਾਲਾ ਬਣਾਉਣਾ।
ਜਿਹੜੇ ਬੂਟੇ ਲਾਏ ਨੇ ਜੀ ਤੁਸੀਂ?
ਇਹ ਪੱਟਣਗੇ ਜੇ।
ਸੋ ਇਹ ਮਸਲਾ ਹੈ ਜੀ। ਦੂਜੀ ਧਿਰ ਕੀ ਕਹਿੰਦੀ ਆ, ਕੀ ਆ ਕਾਰਨ, ਕਿਉਂ ਇਹ ਬੂਟੇ ਜਿਹੜੇ ਲੱਗੇ ਨੇ ਪੱਟਣ ਦੀ ਗੱਲ ਹੋ ਰਹੀ ਆ? ਇਹ ਬੂਟੇ ਕਦੋਂ ਲਗਾਏ ਨੇ ਜੀ, ਕਿੰਨੇ ਕੁ ਦਿਨ ਹੋ ਗਏ?
ਇਹ ਕਾਫੀ ਟਾਈਮ ਹੋ ਗਿਆ ਜੀ ਲਗਾਇਆ ਨੂੰ।
ਅੱਛਾ, ਠੀਕ ਹੈ।
ਹਾਂਜੀ।
ਨਾਮ ਕੀ ਆਪਣਾ?
ਹੁਸਨਪ੍ਰੀਤ ਸਿੰਘ ਜੀ।
ਹੁਸਨਪ੍ਰੀਤ। ਸੋ ਇਹ ਮਸਲਾ ਹੈ ਜੀ, ਦੂਜੀ ਧਿਰ ਕੀ ਕਹਿੰਦੀ ਆ ਉਹ ਵੀ ਜਾਣਾਂਗੇ, ਮੌਕੇ ਤੇ ਪਹੁੰਚੇ ਅਧਿਕਾਰੀ ਕੀ ਕਹਿੰਦੇ ਨੇ ਉਹ ਵੀ ਜਾਣਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।